ਆਓ ਚਿੱਟੇ ਦੰਦ ਦੱਸਣੋਂ ਨਹੀਂ ਰਹਿੰਦੇ ਤੇ ਲੋਕੀ ਭੈੜੇ ਸ਼ੱਕ ਕਰਦੇ। ਉਹ ਪੰਡਤ ਦੇ ਬੁੱਲਾਂ ਦੇ ਹਾਸੇ ਨੇ। ਆ ਕਹਿੰਦੇ ਚਾਂਗਲੀ ਵਾਲਾ, ਦੂਜੇ ਪਾਸੇ ਕਰਨ ਮੇਰੇ ਮਿੱਤਰੋ, ਆਓ ਟਰਾਈ ਕਰਦਾ। ਉਹ ਬੱਲੇ ਬੱਲੇ, ਬਾਲੇ ਵੱਡੇ ਮੇਲੇ।
ਵਾਹਿਗੁਰੂ।
ਵਾਹਿਗੁਰੂ ਗੁਰੂ।
ਵਾਹਿਗੁਰੂ।
ਯਾਰ, ਉਹ ਰੇਡਰ ਦੀ ਨਿਮਰਤਾ ਵੇਖ।
ਹੁਣ
ਉਹਨੂੰ ਨੰਬਰ ਦਾ ਨਹੀਂ ਫਿਕਰ ਕੀਤਾ ਮੁੰਡੇ ਨੇ ਕੋਈ ਕੋਈ।
ਇੱਕ ਵਾਰੀ ਯਾਰ ਤਾੜੀ ਮਾਰਨੀ ਚਾਹੀਦੀ ਹੈ, ਇਹੋ ਜਿਹੀ ਸਪੋਰਟਸਮੈਨਸ਼ਿਪ ਭਾਵਨਾ ਹੋਣੀ ਚਾਹੀਦੀ ਹੈ। ਮੈਂ ਪਹਿਲੀਆਂ ਦੇ ਵਿੱਚ ਬੋਲਦਾ ਹੁੰਦਾ ਸੀ, ਜਿਹੜਾ ਖਿਡਾਰੀ ਜਦੋਂ ਵਿਰੋਧੀ ਦੇ ਸੱਟ ਲੱਗ ਜਾਂਦੀ ਹੈ ਨਾ, ਨੰਬਰ ਦੀ ਪਰਵਾਹ ਨਹੀਂ ਕਰਦਾ, ਉਹ ਸੱਚੀ ਗੱਲ ਆ ਬਾਹਲਾ ਸਿਰੇ ਦਾ ਖਿਡਾਰੀ ਹੁੰਦਾ ਹੈ। ਇੱਕ ਵਾਰੀ ਪਾਲੀ ਦੇ ਨਾਂ ਦੀ ਵੀ ਤਾੜੀ ਮਾਰ ਕੇ ਬੋਲਿਓ। ਕਹਿੰਦੇ ਪਾਲੀ ਨੇ ਅੱਜ ਸਿਰਾ ਕਰਾਤਾ। ਹੁਣ ਨੰਬਰ ਦੀ ਪਰਵਾਹ ਬਿਨਾਂ ਕੀਤੇ ਉਹ ਖਿਡਾਰੀ ਨੂੰ ਪਹਿਲਾਂ ਸਾਂਭਿਆ, ਖਿਡਾਰੀ ਨੂੰ ਪਹਿਲਾਂ ਸਾਂਭਿਆ। ਸੋ ਧੰਨਵਾਦ ਵੀਰੇ। ਹਰ ਰੇਡ ਪੈ ਗਈ ਤੇ ਆ ਜਾ ਉੱਥੇ।
ਆਓ ਸਾਹਮਣੇ ਕਹਿੰਦੇ ਬਲਕਰਨ ਇਸ ਵੇਲੇ ਕਬੱਡੀ ਪਾ ਰਿਹਾ ਹੈ। ਮੈਂ ਪਹਿਲੇ ਦੇਖਿਆ ਵੀ ਪਾਲੀ ਵਰਗਾ ਪਲੇਅਰ ਹਰ ਕੋਈ ਨਹੀਂ ਬਣ ਸਕਦਾ। ਪਾਲੀ, ਮਿਹਨਤ ਨਾ ਛੱਡੀ ਝੋਟਿਆ, ਮਿਹਨਤ ਨਾ ਛੱਡੀ, ਮਿਹਨਤ ਨਾ ਛੱਡੀ, ਇੱਕ ਦਿਨ ਦੁਨੀਆ ਵੱਲ ਹੋਵੇਗੀ। ਓਏ ਆਪਾਂ ਸਿਕੰਦਰ ਨਹੀਂ, ਆਪਾਂ ਪੋਰਸ ਬਣਨਾ।